ਹਾਂਜੀ, ਅੱਜ ਆਪਾਂ ਬਣਾਵਾਂਗੇ ਆਮਲੇ ਦੀ ਕੈਂਡੀ। ਹਾਂਜੀ, ਮੈਂ ਔਲਿਆਂ ਨੂੰ ਚਾਰ ਘੰਟੇ ਭਿਉਂ ਕੇ ਪਾਣੀ ਵਿੱਚ ਹੀ ਰੱਖ ਦਿੱਤੇ ਸੀਗੇ। ਇਹ ਭਿਉਣੇ ਬਹੁਤ ਜ਼ਰੂਰੀ ਹੁੰਦੇ ਆ ਜੀ। ਜਿਹੜਾ ਇਹਦੇ 'ਤੇ ਕੁਛ ਲੱਗਿਆ ਹੁੰਦਾ ਜਿੱਦਾਂ, ਅਤੇ ਉਹ ਸਾਰਾ ਉਤਰ ਜਾਂਦਾ। ਨਾਲੇ ਇਹ ਹਰੇ ਦੇ ਹਰੇ ਹੀ ਰਹਿੰਦੇ ਹੁੰਦੇ ਆ। ਪਾਣੀ ਆਪਾਂ ਬੋਇਲ ਕਰ ਲਿਆ ਕੜਾਹੀ ਵਿੱਚ, ਉੱਤੇ ਆਪਾਂ ਛਾਨਣੀ ਰੱਖਤੀ, ਉਹਦੇ ਉੱਤੇ ਆਪਾਂ ਪਾਣੀ ਵਿੱਚੋਂ ਕੱਢ ਕੇ ਔਲੇ ਆਪਾਂ ਉਹਦੇ ਵਿੱਚ ਰੱਖ ਦੇਵਾਂਗੇ। ਇਹਨੂੰ ਪਾਣੀ ਵਿੱਚ ਬੋਇਲ ਨਹੀਂ ਆਪਾਂ ਨੇ ਕਰਨਾ, ਪਾਣੀ ਦੀ ਭਾਫ ਨਾਲ ਆਪਾਂ ਇਹਨਾਂ ਨੂੰ ਰੱਖਾਂਗੇ। ਇਹਨਾਂ ਨੂੰ ਪਾਣੀ ਦੀ ਭਾਫ ਨਾਲ ਬਣਾਵਾਂਗੇ। ਜਦੋਂ ਆਪਾਂ ਪਾਣੀ 'ਚ ਬੋਇਲ ਕਰਦੇ ਹਾਂ, ਇਹਦੇ ਵਿੱਚ ਪਾਣੀ ਵੜ ਜਾਂਦਾ। ਇਹਦੇ ਵਿੱਚ ਪਾਣੀ ਨਹੀਂ ਵੜੂਗਾ, ਉਹਦੇ ਭਾਫ ਨਾਲ ਹੀ ਇਹਨਾਂ ਨੇ ਬਣ ਜਾਣਾ ਔਲਿਆਂ ਨੇ। ਇਹਨੂੰ ਆਪਾਂ ਢੱਕ ਦੇਵਾਂਗੇ। ਪੰਦਰਾਂ ਕੁ ਮਿੰਟ ਬਾਅਦ ਇਹ ਔਲੇ ਆਪਣੇ ਤਿਆਰ ਹੋ ਜਾਣੇ ਆ। ਦੇਖੋ ਜੀ, ਪੰਦਰਾਂ ਮਿੰਟ ਹੋ ਗਏ, ਔਲੇ ਆਪਾਂ ਦੇਖ ਲੈਂਦੇ ਹਾਂ ਵੀ ਇਹਦੀਆਂ ਫਾੜੀਆਂ ਜਿਹੀਆਂ ਨਿਕਲਣ ਲੱਗ ਗਈਆਂ ਤਾਂ ਆਪਣੇ ਸਮਝ ਲਓ ਬਣ ਗਏ। ਹਾਂਜੀ, ਔਲੇ ਆਪਣੇ ਬਣ ਕੇ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹਦੀਆਂ ਆਪਾਂ ਹਾਂਜੀ ਇਹਦੀਆਂ ਆਪਾਂ ਫਾੜੀਆਂ ਫਾੜੀਆਂ ਅਲੱਗ ਕਰ ਦੇਣੀਆਂ ਨੇ, ਜਿਹੜੀ ਗੁਠਲੀ ਆ ਉਹ ਅਲੱਗ ਕਰ ਦੇਣੀ ਆ। ਇੱਦਾਂ ਹੀ ਸਾਰਿਆਂ ਨੂੰ ਆਪਾਂ ਇੱਦਾਂ ਹੀ ਕਰ ਲੈਣਾ ਆ। ਔਲਿਆਂ ਦੇ ਵਿੱਚ ਵਿਟਾਮਿਨ ਸੀ ਹੁੰਦਾ ਵਾ। ਇਹ ਔਲੇ ਹੁਣ ਮਿਲਦੇ ਤਾਂ ਹਰ ਇੱਕ ਮੌਸਮ ਵਿੱਚ ਹੀ ਆ, ਪਰ ਹੁਣ ਜਿਹੜਾ ਮੌਸਮ ਆ, ਇਹ ਵਧੀਆ ਤਾਜ਼ੇ ਔਲੇ ਆਪਾਂ ਨੂੰ ਮਿਲ ਜਾਂਦੇ ਆ ਬਾਜ਼ਾਰ ਵਿੱਚ। ਕਈ ਤਾਂ ਹੁਣ ਘਰੇ ਪੌਦੇ ਲਾਉਣ ਲੱਗ ਗਏ ਕਿ ਇਹ ਜਦੋਂ ਇਹਦੇ ਵਿਟਾਮਿਨ ਦਾ ਪਤਾ ਲੱਗਿਆ, ਇਹ ਸਾਰੇ ਵੀ ਔਲਿਆਂ ਵਿੱਚ ਇਹ ਵਿਟਾਮਿਨ ਆ, ਹੁਣ ਘਰੇ ਬੂਟੇ ਕਾਫੀ ਲੋਕ ਲਗਾਉਣ ਲੱਗ ਗਏ। ਵਿਟਾਮਿਨ ਸੀ ਇਹਦੇ ਵਿੱਚ ਹੁੰਦਾ ਆ। ਇਹ ਖੂਨ ਦੀ ਕਮੀ ਨੂੰ ਦੂਰ ਕਰਦਾ। ਇਹ ਜਿਹੜਾ ਇਹਦਾ ਆਪਾਂ ਨੇ ਜੂਸ ਬਣਾਉਣਾ ਵਾ, ਉਹਦੇ ਨਾਲ ਵੀ ਬਹੁਤ ਫਾਇਦੇ ਹੁੰਦੇ ਆ ਸਰੀਰ ਨੂੰ। ਕਬਜ਼ ਦੂਰ ਹੁੰਦੀ ਆ, ਬਵਾਸੀਰ ਦਾ ਰੋਗ ਦੂਰ ਹੁੰਦਾ, ਕਾਫੀ ਰੋਗ ਇਹਦੇ ਨਾਲ ਮਤਲਬ ਕਿ ਹਟਦੇ ਆ। ਇਸ ਕਰਕੇ ਲੋਕ ਕਹਿੰਦੇ ਨਹੀਂ ਹੁੰਦੇ, ਆਮਲੇ ਦਾ ਖਾਧਾ ਬਾਅਦ 'ਚੋਂ ਪਤਾ ਚੱਲਦਾ। ਇਹ ਵੀ ਕਿਸੇ ਸਿਆਣਿਆਂ ਨੇ ਕਹਾਵਤ ਆਪਣੇ ਦੱਸੀ ਆ, ਕਰੀ ਆ।
ਅਤੇ ਆਪਾਂ ਨੇ ਹੁਣ ਦੇਖੋ ਜੀ, ਸਾਰੇ ਔਲਿਆਂ ਦੀ ਆਪਾਂ ਫਾੜੀਆਂ ਕੱਢ ਲਈਆਂ। ਇਹ 'ਚ ਆਪਾਂ ਨੇ ਚੀਨੀ ਬਰੋਬਰ ਮਾਤਰਾ ਵਿੱਚ ਪਾਤੀ, ਕਿਉਂਕਿ ਜੇ ਕਿੱਲੋ ਔਲੇ ਸੀ ਆਪਣੇ ਕੋਲ, ਗਿਟਕਾਂ ਵੀ ਨਿਕਲ ਗਈਆਂ। ਮਤਲਬ ਕਿ ਮੈਂ ਬਰੋਬਰ ਬਰੋਬਰ ਤੋਲ ਲਿਆ ਸੀ ਇਹਨੂੰ। ਠੀਕ ਆ ਜੀ, ਚੀਨੀ ਪਾ ਦਿੱਤੀ ਆ ਮੈਨੇ। ਚੀਨੀ ਵਾਲੇ ਆਪਾਂ ਨੇ ਬਣਾਉਣੇ ਆ ਅਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਦੂਸਰੇ ਦਿਨ ਆਪਾਂ ਇਹਨੂੰ ਦੇਖਾਂਗੇ ਵੀ ਇਹਨੇ ਕਿੰਨਾ ਕੁ ਪਾਣੀ ਔਲਿਆਂ ਨੇ ਛੱਡਿਆ। ਹਾਂਜੀ, ਅੱਜ ਆਪਣਾ ਹੋ ਗਿਆ ਜੀ ਦੂਜਾ ਦਿਨ। ਦੇਖੋ, ਔਲਿਆਂ ਨੇ ਆਪਣਾ ਜਿਹੜੀ ਚੀਨੀ ਸੀ ਉਹ ਵੀ ਆਪਣੀ ਘੁਲ ਗਈ ਆ ਪਾਣੀ ਦੇ ਇਹਦੇ ਵਿੱਚ, ਔਲਿਆਂ ਦੇ ਰਸ ਵਿੱਚ, ਅਤੇ ਔਲਿਆਂ ਦੇ ਵਿੱਚ ਆਪਣੀ ਚੀਨੀ ਪੂਰੀ ਥੋੜ੍ਹੀ ਸਮਾਈ ਆ। ਹਜੇ ਆਪਾਂ ਤਿੰਨ ਦਿਨ ਇਹ ਪ੍ਰੋਸੀਜਰ ਕਰਨਾ ਵਾ। ਹਾਂਜੀ, ਹੁਣ ਆਪਣਾ ਆ ਗਿਆ ਦੂਜਾ ਦਿਨ ਅੱਜ। ਦੂਜੇ ਦਿਨ ਦੇਖੋ ਜੀ, ਕੱਲ੍ਹ ਕਿੰਨਾ ਪਾਣੀ ਸੀ, ਅੱਜ ਆਪਣਾ ਉਦੋਂ ਵੀ ਥੋੜ੍ਹਾ ਰਹਿ ਗਿਆ ਪਾਣੀ, ਕਿਉਂਕਿ ਜਿਹੜੀਆਂ ਔਲੇ ਦੇ ਵਿੱਚ ਆਪਣਾ ਇਹ ਰਸਾ ਜਿਹਾ ਇਹ ਆਪਣਾ ਸੋਕ ਲਿਆ, ਰਸਾ ਸੋਕ ਲਿਆ ਔਲਿਆਂ ਨੇ। ਠੀਕ ਹੈ ਜੀ, ਇੱਦਾਂ ਹੀ ਆਪਾਂ ਤਿੰਨ ਦਿਨ ਕਰਨਾ, ਇਹ ਦੇਖਣਾ, ਹਿਲਾਉਣਾ ਇਹਨਾਂ ਨੂੰ। ਹੁਣ ਫਿਰ ਆਪਾਂ ਢੱਕ ਕੇ ਰੱਖ ਦਾਂਗੇ। ਹਾਂਜੀ, ਅੱਜ ਆਪਣਾ ਹੋ ਗਿਆ ਤੀਜਾ ਦਿਨ। ਤੀਜਾ ਦਿਨ ਦੇਖੋ ਜੀ, ਪੂਰਾ ਸੋਕਿਆ ਗਿਆ ਪਾਣੀ, ਚੀਨੀ ਪੂਰੀ ਸੋਕੀ ਗਈ। ਦੇਖੋ, ਆਪਾਂ ਤੋੜ ਕੇ ਦੇਖ ਲਵਾਂਗੇ ਤਾਂ ਇਹ ਬੋਰੇ ਨ ਮਤਲਬ ਕਿ ਜੂਸੀ ਜਿਹੇ ਬਣ ਗਏ ਨੇ। ਦੇਖ ਲਓ ਤੁਸੀਂ। ਹੁਣ ਆਪਾਂ ਥੱਲੇ ਇੱਕ ਡੋਂਗਾ ਰੱਖ ਲਿਆ, ਇਹਨੂੰ ਛਾਨਣੀ ਦੇ ਵਿੱਚ ਪਾ ਦੇਣਾ ਕਿ ਇਹਦਾ ਜਿਹੜਾ ਰਸ ਆ, ਰਸਾ ਜਿਹਾ ਥੋੜ੍ਹਾ ਮੋਟਾ ਹੁਣ ਬਚਿਆ ਜਿਹੜਾ, ਉਹ ਆਪਾਂ ਨੇ ਡੋਂਗੇ ਵਿੱਚ ਚੱਲ ਜਾਵੇ। ਇਹਨੂੰ ਆਪਾਂ ਸੁਕਾ ਲਵਾਂਗੇ। ਮੈਂ ਕਹਿੰਦੀ ਹਾਂ ਵੀ ਇੱਕ ਕੌਲੀ ਵੀ ਨਹੀਂ ਬਚੀ ਹੋਣੀ ਹੈਗੀ, ਸਾਰਾ ਸੋਕਿਆ ਗਿਆ। ਤਿੰਨ ਦਿਨ ਇਹ ਪ੍ਰੋਸੀਜਰ ਆਪਾਂ ਨੇ ਕਰਾਂਗੇ ਤਾਂ ਇਹ ਨਾਲੇ ਤਾਂ ਇਹਨਾਂ ਦੇ ਵਿੱਚ ਰਸ ਪੂਰੀ ਤਰ੍ਹਾਂ ਰਚ ਜੂਗਾ। ਇਹ ਜਿਹੜਾ ਪਾਣੀ ਜਿਹਾ ਆਪਣਾ ਬਚਿਆ, ਇਹਨੂੰ ਵੀ ਆਪਾਂ ਡੋਲ੍ਹਣਾ ਨਹੀਂ ਹੈਗਾ, ਇਹ ਵੀ ਕੰਮ ਲਵਾਂਗੇ ਆਪਾਂ। ਠੀਕ ਹੈ ਜੀ, ਇਹਨੂੰ ਆਪਾਂ ਬੋਤਲ 'ਚ ਪਾ ਕੇ ਰੱਖ ਲਾਂਗੇ। ਹੁਣ ਮੈਂ ਇੱਕ ਸ਼ੀਟ ਲਈ ਆ, ਸ਼ੀਟ ਦੇ ਉੱਤੇ ਆਪਾਂ ਨੇ ਇਹ ਔਲੇ ਵਿਛਾ ਦਿੱਤੇ ਆ। ਇਹ ਮੈਂ ਰੂਮ ਟੈਂਪਰੇਚਰ 'ਤੇ ਹੀ ਸੁਕਾਉਂਗੀ ਜੀ, ਮੈਂ ਧੁੱਪੇ ਨਹੀਂ ਸੁਕਾਉਂਦੀ। ਇਹਨੂੰ ਵੀ ਆਪਾਂ ਤਿੰਨ ਤੋਂ ਚਾਰ ਦਿਨ ਆਪਾਂ ਨੇ ਇਹ ਇਹਦਾ ਇਹਨੂੰ ਆਪਾਂ ਸੁਕਾਉਣਾ। ਚਾਰ ਦਿਨ, ਤਿੰਨ ਜਾਂ ਚਾਰ ਦਿਨ। ਜੇ ਸੁੱਕੇ ਨਹੀਂ ਤਾਂ ਚਾਰ ਦਿਨ ਸੁਕਾ ਲਓ, ਨਹੀਂ ਤਾਂ ਤਿੰਨ ਦਿਨਾਂ ਵਿੱਚ ਇਹ ਸੁੱਕ ਜਾਂਦੇ ਆ। ਠੀਕ ਆ ਜੀ, ਦੇਖੋ ਹੁਣ ਆਪਣੇ ਔਲੇ ਦੇਖੋ ਸੁੱਕੇ ਪਏ ਆ। ਆਪਾਂ ਦੇਖੋ ਦੱਬ ਕੇ ਦੇਖਦੇ ਹਾਂ, ਇਹ 'ਚੋਂ ਕੁਛ ਵੀ ਪਾਣੀ ਰਸਾ ਕੁਛ ਨਹੀਂ ਨਿਕਲਦਾ। ਅਤੇ ਇਹਨੂੰ ਆਪਾਂ ਹੁਣ ਇੱਕ ਪਲੇਟ 'ਚ ਪਾ ਲਵਾਂਗੇ।
ਸਾਰਿਆਂ ਨੂੰ ਪਲੇਟ 'ਚ ਪਾ ਲਵਾਂਗੇ। ਇਹ ਵਾਲਾਂ ਲਈ ਵੀ ਬਹੁਤ ਵਧੀਆ ਹੁੰਦਾ ਵਾ ਜੀ। ਇਹ ਔਲਾ ਪੇਟ ਦੀਆਂ ਬਿਮਾਰੀਆਂ ਲਈ ਵੀ ਬਹੁਤ ਵਧੀਆ ਹੁੰਦਾ, ਜਿਹੜੀ ਆਪਣੀ ਅੱਖਾਂ ਦੀ ਰੋਸ਼ਨੀ ਆ ਉਹਦੇ ਲਈ ਵੀ ਬਹੁਤ ਵਧੀਆ ਹੁੰਦਾ ਅਤੇ ਖੂਨ ਦੀ ਕਮੀ ਨੂੰ ਵੀ ਦੂਰ ਕਰਦਾ ਇਹ। ਇਹ 'ਚ ਆਪਾਂ ਨੇ ਹੁਣ ਚੀਨੀ ਜਿਹੜੀ ਆ, ਬੂਰਾ ਖੰਡ ਜਿਹਨੂੰ ਕਹਿੰਦੇ ਆ, ਉਹ ਆਪਾਂ ਇਹਦੇ ਵਿੱਚ ਪਾ ਲਈ ਆ ਅਤੇ ਹੁਣ ਇਹਦੇ ਵਿੱਚ ਮਿਲਾ ਕੇ ਆਪਾਂ ਨੇ ਇਹਨੂੰ ਇਹਦੇ ਉੱਤੇ ਥੋੜ੍ਹੀ ਥੋੜ੍ਹੀ ਲੱਗ ਜਾਊਗੀ ਅਤੇ ਆਪਣੇ ਆਮਲੇ ਕੈਂਡੀ ਤਿਆਰ ਆ ਜੀ। ਤੁਸੀਂ ਵੀ ਆਪਣੀ ਇੱਦਾਂ ਹੀ ਘਰ ਵਿੱਚ ਬਣਾਇਓ। ਦੇਖੋ ਜੀ, ਹੁਣ ਦੇਖੋ ਜੀ, ਆਪਣੇ ਔਲਿਆਂ ਦੀ ਇਹਦੇ 'ਤੇ ਪੂਰੀ ਲੱਗ ਗਈ ਆ ਖੰਡ, ਸੁੱਕ ਗਏ ਨੇ। ਸਤਿ ਸ਼੍ਰੀ ਅਕਾਲ।